ਹਾਲੇਲੂਇਆ। ਸੋ ਆਜੋ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਦੇਖੀਏ ਦੂਜਾ, ਸੌਰੀ, ਪਹਿਲਾਂ ਆਪਾਂ ਦੇਖਦੇ ਯੋਹੰਨਾ ਦੀ ਕਿਤਾਬ, ਉਹਦਾ ਤੀਜਾ ਨੰਬਰ ਅਧਿਆਇ ਤੇ ਉਹਦੀ ਤਿੰਨ ਤੋਂ ਪੰਜ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। ਯਿਸੂ ਨੇ ਉਹਨੂੰ ਉੱਤਰ ਦਿੱਤਾ, ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਨਵੇਂ ਸਿਰਿਓਂ ਨਾ ਜੰਮੇ ਪਰਮੇਸ਼ਵਰ ਦੇ ਰਾਜ ਨੂੰ ਵੇਖ ਨਹੀਂ ਸਕਦਾ। ਨਿਕੋਦੇਮਸ ਨੇ ਉਸ ਨੂੰ ਆਖਿਆ, ਮਨੁੱਖ ਜਾਂ ਬੁੱਢਾ ਹੋ ਗਿਆ ਤਾਂ ਕਿੱਕਰ ਜੰਮ ਸਕਦਾ ਹੈ? ਕੀ ਇਹ ਹੋ ਸਕਦਾ ਹੈ ਜੋ ਆਪਣੀ ਮਾਂ ਦੀ ਕੁੱਖ ਵਿੱਚ ਦੂਈ ਵਾਰ ਜਾਵੇ ਅਤੇ ਜੰਮੇ? ਯਿਸੂ ਨੇ ਉੱਤਰ ਦਿੱਤਾ, ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਜਲ ਔਰ ਆਤਮਾ ਤੋਂ ਨਾ ਜੰਮੇ ਤਾਂ ਪਰਮੇਸ਼ਵਰ ਦੇ ਰਾਜ ਵਿੱਚ ਵੜ ਨਹੀਂ ਸਕਦਾ। ਹਾਲੇਲੂਇਆ। ਸੋ ਇਦਾਂ ਵਚਨ ਦੇ ਵਿੱਚ ਲਿਖਿਆ ਆ। ਇੱਥੇ ਵਚਨ ਦੇ ਰਾਹੀਂ ਪ੍ਰਭੂ ਯਿਸੂ ਮਸੀਹ ਗੱਲ ਕਰਦੇ ਆ ਔਰ ਉਹ ਕਹਿੰਦੇ ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਆ। ਜਦੋਂ ਅਸੀਂ ਦੋ ਵਾਰੀ ਕਿਸੇ ਚੀਜ਼ ਨੂੰ ਰਿਪੀਟ ਕਰਦੇ ਆ, ਉਹਦਾ ਮਤਲਬ ਹੁੰਦਾ ਮੇਰੀ ਗੱਲ ਤੇ ਧਿਆਨ ਦਿਓ। ਅਸੀਂ ਉਹਦੇ ਧਿਆਨ ਨੂੰ ਖਿੱਚਦੇ ਆ। ਔਰ ਜਿਸ ਵੀ ਗੱਲ ਨੂੰ ਦੋ ਵਾਰੀ ਤਿੰਨ ਵਾਰੀ ਰਿਪੀਟ ਕੀਤਾ ਜਾਂਦਾ, ਉਸ ਅੱਖਰ ਦੇ ਹਿਸਾਬ ਨਾਲ ਉਸ ਗੱਲ ਦਾ ਮਤਲਬ ਨਿਕਲਦਾ ਆ। ਜੇ ਤੁਸੀਂ ਦੋ ਤਿੰਨ ਵਾਰੀ ਕਿਸੇ ਨੂੰ ਧੰਨਵਾਦ ਕਹਿੰਦੇ ਆ, ਉਹਦਾ ਮਤਲਬ ਇਹ ਆ ਕਿ ਤੁਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਆ। ਇੱਦਾਂ ਹੀ ਪ੍ਰਭੂ ਯਿਸੂ ਮਸੀਹ ਇੱਥੇ ਕਹਿ ਰਹੇ ਆ, ਮੈਂ ਤੁਹਾਨੂੰ ਸੱਚ ਸੱਚ ਕਹਿੰਦਾ ਆ। ਉਹ ਆਰਡੀਨਰੀ ਗੱਲ ਨਹੀਂ ਕਰ ਰਹੇ, ਐਕਸਟਰਾ ਆਰਡੀਨਰੀ ਆ, ਖਾਸ ਆ। ਔਰ ਉਹ ਕਹਿੰਦੇ ਕਿ ਕਿਹੜੀ ਗੱਲ ਆ ਜਿਹੜੀ ਸੱਚ ਸੱਚ ਕਹਿੰਦੇ ਆ? ਜੇ ਕੋਈ ਮਨੁੱਖ ਨਵੇਂ ਸਿਰਿਓਂ ਨਹੀਂ ਜੰਮਦਾ, ਉਹ ਪਰਮੇਸ਼ਵਰ ਦੇ ਰਾਜ ਨੂੰ ਦੇਖ ਨਹੀਂ ਸਕਦਾ। ਸੋ ਨਵੇਂ ਸਿਰਿਓਂ ਕਿਵੇਂ ਜੰਮਣਾ ਆ? ਨਿਕੋਦੇਮਸ ਪੁੱਛਦਾ ਆ, ਕਹਿੰਦਾ ਕੋਈ ਬੁੱਢਾ ਮਨੁੱਖ ਕਿਵੇਂ ਜੰਮ ਸਕਦਾ? ਐਦਾਂ ਹੋ ਸਕਦਾ ਵੀ ਉਹ ਦੁਬਾਰਾ ਮਾਂ ਦੇ ਗਰਭ ਵਿੱਚ ਜਾਵੇ ਤੇ ਪੈਦਾ ਹੋਵੇ? ਪਰ ਫਿਰ ਪ੍ਰਭੂ ਯਿਸੂ ਮਸੀਹ ਜੀ ਨੇ ਐਕਸਪਲੇਨ ਕੀਤਾ ਆ, ਉਹ ਕਹਿੰਦੇ ਜੇ ਕੋਈ ਜਲ ਤੇ ਆਤਮਾ ਤੋਂ ਨਾ ਜਨਮੇ, ਉਹ ਪਰਮੇਸ਼ਵਰ ਦੇ ਰਾਜ ਵਿੱਚ ਵੜ ਨਹੀਂ ਸਕਦਾ, ਐਂਟਰ ਨਹੀਂ ਹੋ ਸਕਦਾ। ਸੋ ਨਵੇਂ ਸਿਰਿਓਂ ਪੈਦਾ ਹੋਣਾ ਔਰ ਜਲ ਅਤੇ ਆਤਮਾ ਤੋਂ ਪੈਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਕੁਛ ਲੋਕੀ ਜਲ ਤੋਂ ਪੈਦਾ ਹੋ ਗਏ ਆ ਪਰ ਆਤਮਾ ਤੋਂ ਪੈਦਾ ਨਹੀਂ ਹੋਏ। ਕੁਛ ਲੋਕੀ ਨਵੇਂ ਸਿਰਿਓਂ ਪੈਦਾ ਨਹੀਂ ਹੋਏ, ਜਲ ਤੋਂ ਪੈਦਾ ਹੋ ਗਏ ਪਰ ਨਵੇਂ ਸਿਰਿਓਂ ਪੈਦਾ ਨਹੀਂ ਹੋਏ, ਸਿਰਫ ਜਲ ਤੋਂ ਪੈਦਾ ਹੋਏ। ਸਰੀਰ ਵਿੱਚ ਬਾਇਓਲੋਜੀਕਲ ਬਰਥ ਆਪਣਾ ਸਾਰਿਆਂ ਦਾ ਹੋ ਚੁੱਕਿਆ ਆ। ਮਾਂ ਦੇ ਗਰਭ ਤੋਂ ਆਪਾਂ ਸਾਰੇ ਹੀ ਪੈਦਾ ਹੋਏ ਆ, ਤਾਂ ਹੀ ਸਾਡੀ ਇਸ ਧਰਤੀ ਉੱਤੇ ਐਗਜ਼ਿਸਟੈਂਸ ਆ, ਤਾਂ ਹੀ ਅਸੀਂ ਇੱਥੇ ਹੈਗੇ ਆ। ਪਰ ਨਵੇਂ ਸਿਰਿਓਂ ਕਿਵੇਂ ਜਨਮ ਲੈਣਾ ਆ? ਪੁਰਾਣੀ ਇਨਸਾਨੀਅਤ ਵਿੱਚ ਮਰਨਾ ਆ, ਫੇਰ ਹੀ ਨਵੇਂ ਸਿਰਿਓਂ ਪੈਦਾ ਹੋਇਆ ਜਾ ਸਕਦਾ ਆ। ਉਹ ਸਾਰੀਆਂ ਗਲਤ ਚੀਜ਼ਾਂ ਜਿਹੜੀਆਂ ਆਪਣੇ ਜੀਵਨ ਦੇ ਵਿੱਚ ਚੱਲਦੀਆਂ ਆ, ਉਹਨਾਂ ਨੂੰ ਖਤਮ ਕਰਨਾ, ਇੱਕ ਨਵਾਂ ਇਨਸਾਨ ਬਣ ਜਾਣਾ, ਪੁਰਾਣੇ ਸੁਭਾਅ ਨੂੰ ਛੱਡਣਾ, ਜਿਹੜਾ ਗਾਲਾਂ ਕੱਢਣ ਦਾ ਆ, ਧੋਖਾ ਦੇਣ ਦਾ, ਲੜਾਈਆਂ ਕਰਨ ਦਾ, ਜੂਆ ਖੇਡਣ ਦਾ, ਹੋਰ ਵੀ ਬਹੁਤ ਸਾਰੀਆਂ ਗਲਤ ਚੀਜ਼ਾਂ, ਵਿਭਚਾਰ ਹੋ ਗਿਆ, ਅਣਆਗਿਆਕਾਰੀ ਹੋ ਗਈ, ਕਿਸੇ ਦਾ ਮਜ਼ਾਕ ਉਡਾਉਣਾ, ਮਾਂ ਪਿਓ ਦੀ ਇੱਜ਼ਤ ਨਹੀਂ ਕਰਨੀ, ਇਹ ਸਭ ਕੀ ਆ ਜੋ ਪਹਿਲਾਂ ਤੁਰਿਆ ਆਉਂਦਾ ਆ ਸੁਭਾਅ ਦੇ ਅੰਦਰ। ਜੇ ਆਪਾਂ ਇਦਾਂ ਕਹੀਏ ਵੀ ਆਪਾਂ ਇਹ ਸਾਰੇ ਕੰਮ ਵੀ ਕਰੀ ਜਾਈਏ, ਵੀ ਸ਼ੁਰੂ ਤੋਂ ਵਿਭਚਾਰ ਕਰੀ ਜਾਂਦੇ ਆ, ਪ੍ਰਭੂ ਨੂੰ ਵੀ ਮੰਨੀ ਜਾਈਏ, ਇਹਨੂੰ ਵੀ ਕੰਟੀਨਿਊ ਰੱਖੀਏ, ਜਾਂ ਝੂਠ ਵੀ ਬੋਲੀ ਜਾਈਏ, ਪ੍ਰਾਰਥਨਾ ਵੀ ਕਰੀ ਜਾਈਏ, ਹੇਰਾ ਫੇਰੀਆਂ ਕਰੀ ਜਾਈਏ, ਰੋਜ਼ੇ ਵੀ ਰੱਖੀ ਜਾਈਏ, ਇਦਾਂ ਅਸੀਂ ਪਰਮੇਸ਼ਵਰ ਦੇ ਰਾਜ ਨੂੰ ਦੇਖ ਨਹੀਂ ਸਕਦੇ। ਪਰਮੇਸ਼ਵਰ ਦੇ ਰਾਜ ਨੂੰ ਦੇਖਣ ਦੇ ਲਈ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਬਾਹਰ ਨਿਕਲਣਾ ਆ। ਬਹੁਤ ਚੀਜ਼ਾਂ ਆ ਜਿਹੜੀਆਂ ਅਸੀਂ ਆਪੇ ਛੱਡਣੀਆਂ ਆ ਤੇ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਪਰਮੇਸ਼ਵਰ ਨੇ ਸਾਡੇ ਤੋਂ ਆਪੇ ਛੁਡਾ ਦੇਣੀਆਂ ਆ। ਹਾਲੇਲੂਇਆ। ਤੁਸੀਂ ਮਨ ਤਿਆਰ ਕਰਨਾ ਆ। ਜਿੰਨੀ ਦੇਰ ਤੱਕ ਤੁਸੀਂ ਜਿੱਦ ਨਹੀਂ ਛੱਡੋਗੇ, ਓਨੀ ਦੇਰ ਤੱਕ ਮਨ ਨੇ ਤਿਆਰ ਨਹੀਂ ਹੋਣਾ। ਜੇ ਤੁਸੀਂ ਜਿੱਦ ਕੀਤੀ ਹੋਈ ਆ, ਤੁਸੀਂ ਅੜੀ ਹੋਏ ਆ, ਕਿਤੇ ਅੜੀਅਲ ਸੁਭਾਅ ਦੇ ਆ, ਅੜ ਗਏ ਆ, ਮੈਂ ਆਹ ਕੰਮ ਨਹੀਂ ਕਰਨਾ ਤੇ ਨਹੀਂ ਕਰਨਾ। ਜੇ ਤਾਂ ਮਾੜੇ ਲਈ ਏਦਾਂ ਆ, ਫਿਰ ਤਾਂ ਵੈਲ ਡਨ, ਆਈ ਐਪਰੀਸ਼ੀਏਟ, ਮੈਂ ਤੁਹਾਡੀ ਹੌਸਲਾ ਅਫਜ਼ਾਈ ਕਰਦੀ ਹਾਂ ਜੇ ਤੁਸੀਂ ਮਾੜੇ ਕੰਮਾਂ ਲਈ ਅੜ ਗਏ ਵੀ ਹੁਣ ਨਹੀਂ ਕਰਨਾ, ਨਹੀਂ ਕਰਨਾ ਤੇ ਨਹੀਂ ਕਰਨਾ। ਪਰ ਬਹੁਤ ਸਾਰੇ ਲੋਕੀ ਏਦਾਂ ਕਹਿੰਦੇ ਆ, ਮੈਂ ਸ਼ਰਾਬ ਨਹੀਂ ਛੱਡਣੀ ਤੇ ਨਹੀਂ ਛੱਡਣੀ, ਕਿਸੇ ਨਾਲ ਗਲਤ ਰਿਲੇਸ਼ਨਸ਼ਿਪ ਨਹੀਂ ਛੱਡਣੀ ਤੇ ਨਹੀਂ ਛੱਡਣੀ। ਝੂਠ ਬੋਲਣਾ ਨਹੀਂ ਛੱਡਣਾ ਤੇ ਨਹੀਂ ਛੱਡਣਾ, ਰਿਸ਼ਵਤ ਲੈਣੀ ਨਹੀਂ ਛੱਡਣੀ ਤੇ ਨਹੀਂ ਛੱਡਣੀ। ਇਹ ਮਾੜੇ ਕੰਮ ਦੇ ਲਈ ਜਿੱਦੀ ਹੋਣਾ ਆ। ਨਵੇਂ ਇਨਸਾਨ ਬਣ ਕੇ ਪਰਮੇਸ਼ਵਰ ਦਾ ਰਾਜ ਤੁਸੀਂ ਦੇਖ ਸਕਦੇ ਹੋ, ਤੇ ਪਰਮੇਸ਼ਵਰ ਦੇ ਰਾਜ ਵਿੱਚ ਵੀ ਨਵਾਂ ਇਨਸਾਨ ਬਣ ਕੇ ਹੀ ਐਂਟਰ ਹੋ ਸਕਦੇ ਹੋ। ਤੇ ਪਰਮੇਸ਼ਵਰ ਦਾ ਰਾਜ ਹੈ ਕਿੱਥੇ ਜਿਹਦੇ ਵਿੱਚ ਐਂਟਰ ਹੋਣਾ ਆ? ਤੁਹਾਡੇ ਅੰਦਰ ਆ, ਤੁਹਾਡੇ ਵਿੱਚ ਆ। ਕੋਈ ਵੀ ਇਨਸਾਨ ਜਿੰਨੀ ਦੇਰ ਤੱਕ ਆਪਣੀਆਂ ਬੁਰਾਈਆਂ ਤੋਂ ਆਜ਼ਾਦ ਹੋਣ ਦੇ ਲਈ ਮਨ ਨਹੀਂ ਬਣਾਉਂਦਾ, ਓਨੀ ਦੇਰ ਤੱਕ ਉਹ ਆਪਣੇ ਅੰਦਰ ਵੀ ਨਹੀਂ ਐਂਟਰ ਹੋ ਸਕਦਾ। ਕਿਉਂਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਤੁਸੀਂ ਮੇਰਾ ਮੰਦਰ ਆ, ਪਵਿੱਤਰ ਆਤਮਾ ਦੀ ਹੈਕਲ ਤੁਸੀਂ ਆ। ਜੇ ਆਪਾਂ ਝੂਠ ਬੋਲਦੇ ਰਹਿੰਦੇ ਆ, ਹੇਰਾ ਫੇਰੀਆਂ ਕਰਦੇ ਰਹਿੰਦੇ ਆ, ਵਿਭਚਾਰ ਕਰਦੇ ਰਹਿੰਦੇ ਆ, ਫੇਰ ਜਦੋਂ ਤੁਸੀਂ ਆਪਣੇ ਆਪ ਵਿੱਚ ਦੇਖਦੇ ਆ, ਤੁਹਾਨੂੰ ਉਹੀ ਕੁਛ ਨਜ਼ਰ ਆਉਣਾ ਆ। ਪਰ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡੋਗੇ, ਇਹਨਾਂ ਚੀਜ਼ਾਂ ਤੋਂ ਤੌਬਾ ਕਰੋਗੇ, ਤਾਂ ਹੀ ਤਾਂ ਤੁਹਾਡੇ ਅੰਦਰ ਤੁਹਾਨੂੰ ਪਰਮੇਸ਼ਵਰ ਦੀ ਝਲਕ ਨਜ਼ਰ ਆਊਗੀ। ਤੁਹਾਨੂੰ ਪਤਾ, ਜਦੋਂ ਸੋਨਾ ਲੱਭਿਆ ਜਾਂਦਾ ਆ ਤੇ ਉਹ ਬਹੁਤ ਵੱਡੇ ਵੱਡੇ ਪੱਥਰਾਂ ਦੇ ਰੂਪ ਵਿੱਚ ਨਹੀਂ ਆ ਵੀ ਇੱਦਾਂ ਹੀ ਨਿਕਲੀ ਆਉਂਦਾ ਵੀ ਪੰਜ ਟਨ ਦਾ ਪੱਥਰ ਪਿਆ ਆ, ਚਾਰ ਚਾਰ ਪੰਜ ਪੰਜ ਕਿਲੋ ਦੇ ਪੱਥਰ ਪਏ ਆ, ਚੱਕੋ ਜੀ ਸੋਨਾ ਲੈ ਜਾਓ। ਕਦੀ ਸਰਚ ਕਰਕੇ ਦੇਖਿਓ ਸੋਨਾ ਕਿਵੇਂ ਪ੍ਰਾਪਤ ਹੁੰਦਾ ਹੈ। ਪਹਿਲਾਂ ਤਾਂ ਹਰ ਥਾਂ ਤੋਂ ਪ੍ਰਾਪਤ ਨਹੀਂ ਹੁੰਦਾ। ਜੇ ਪ੍ਰਾਪਤ ਹੁੰਦਾ ਆ, ਉਹ ਬਹੁਤ ਰੇਤ ਤੇ ਮਿੱਟੀ ਉਹਦੇ 'ਚ ਰਲੀ ਹੁੰਦੀ ਆ, ਫਿਰ ਉਹਨੂੰ ਰਿਫਾਈਨ ਕੀਤਾ ਜਾਂਦਾ ਆ, ਉਹਨੂੰ ਬਹੁਤ ਛਾਣਿਆ ਜਾਂਦਾ, ਧੋਤਾ ਜਾਂਦਾ ਆ, ਉਹਦੇ 'ਚੋਂ ਬਹੁਤ ਸਾਰੀਆਂ ਇੰਪਿਉਰਿਟੀਜ਼ ਜਿਹੜੀਆਂ ਆ, ਅਸ਼ੁੱਧੀਆਂ ਜਿਹੜੀਆਂ ਆ, ਉਹ ਵੱਖ ਕੀਤੀਆਂ ਜਾਂਦੀਆਂ, ਫੇਰ ਜਾ ਕੇ ਖਰਾ ਸੋਨਾ, ਜਿਹੜਾ ਅਸਲੀ ਸੋਨਾ ਰੀਣ ਕੋ ਪ੍ਰਾਪਤ ਹੁੰਦਾ ਆ।
ਇਦਾਂ ਹੀ ਤੁਸੀਂ ਇਦਾਂ ਨਹੀਂ ਕਹਿ ਸਕਦੇ ਤੁਹਾਡੇ ਅੰਦਰ ਪ੍ਰਭੂ ਦਾ ਵਾਸ ਨਹੀਂ ਆ, ਹੈਗਾ ਆ, ਪਰ ਇੰਪਿਉਰਿਟੀਜ਼ ਬਹੁਤ ਜ਼ਿਆਦਾ ਆ। ਧੂਲ, ਮਿੱਟੀ, ਪਾਪ ਪਾਪ, ਹੇਰਾਫੇਰੀਆਂ, ਵਿਭਚਾਰ, ਦਾ ਪੇਚ, ਨਫ਼ਰਤ, ਈਰਖਾ, ਇਹ ਸਾਰੀਆਂ ਚੀਜ਼ਾਂ ਇੰਨੀਆਂ ਕੁ ਜ਼ਿਆਦਾ ਆ, ਸੋਨੇ ਦੀ ਝਲਕ ਹੀ ਨਜ਼ਰ ਨਹੀਂ ਆ ਰਹੀ। ਪਰ ਜਦੋਂ ਤੁਸੀਂ ਛਾਨਣਾ ਲਾਇਆ ਇੱਕ ਵਾਰੀ, ਮੋਟੀਆਂ-ਮੋਟੀਆਂ ਚੀਜ਼ਾਂ ਵੱਖ ਹੋ ਜਾਣੀਆਂ, ਉਹਨਾਂ ਨੂੰ ਕੱਢ ਦਿਓ। ਫਿਰ ਉਦੋਂ ਥੋੜਾ ਜਿਹਾ ਹੋਰ ਬਰੀਕ ਛਾਨਣਾ ਲਾ ਲਓ, ਫਿਰ ਥੋੜੀਆਂ ਜਿਹੀਆਂ ਹੋਰ ਇੰਪਿਉਰਿਟੀਜ਼ ਚਲੇ ਜਾਣੀਆਂ। ਇੱਦਾਂ ਹੀ ਪਰਮੇਸ਼ਵਰ ਦਾ ਵਚਨ ਆ, ਜਿਵੇਂ ਜਿਵੇਂ ਆਪਾਂ ਵਚਨ ਨੂੰ ਪੜ੍ਹਦੇ ਆ, ਸਮਝਦੇ ਆ, ਉਹ ਸਾਨੂੰ ਛਾਨਣਾ ਲੱਗ ਰਿਹਾ ਆ, ਤੇ ਛਾਣ ਛਾਣ ਕੇ ਖਰੀ ਚੀਜ਼ ਜਿਹੜੀ ਆ ਉਹਦੀ ਝਲਕ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਫੇਰ ਜਦੋਂ ਤੁਸੀਂ ਝਾਤੀ ਮਾਰਦੇ ਆ, ਫੇਰ ਤੁਹਾਨੂੰ ਤੁਹਾਡੇ ਜੀਵਨ ਦੇ ਵਿੱਚ ਪ੍ਰਭੂ ਦੀ ਝਲਕ ਨਜ਼ਰ ਆਉਂਦੀ ਆ। ਹਾਲੇਲੂਇਆ, ਹਾਲੇਲੂਇਆ। ਇਹੀ ਆ ਨਵੀਂ ਇਨਸਾਨੀਅਤ, ਇਹੀ ਆ ਨਵੇਂ ਸਿਰਿਓਂ ਜਨਮ ਲੈਣਾ, ਛਾਨਣਾ ਲਾਉਣਾ ਹੈ ਆਪਣੀ ਜ਼ਿੰਦਗੀ ਦੇ ਵਿੱਚ, ਪੁਰਾਣੀ ਇਨਸਾਨੀਅਤ ਦੇ ਵਿੱਚੋਂ ਬਾਹਰ ਆਉਣਾ ਆ, ਛਾਨਣਾ ਲਾਉਣਾ। ਗਾਲਾਂ ਕੱਢਣ ਵਾਲਾ ਸੁਭਾਅ ਛਾਣ ਸਿੱਟੋ, ਝੂਠ ਬੋਲਣ ਵਾਲਾ ਛਾਣ ਸਿੱਟੋ। ਕੀ ਹੋਣਾ? ਪਿਉਰਿਟੀਜ਼ ਜਿਹੜੀਆਂ ਆ ਤੁਸੀਂ ਉਹਨਾਂ ਨੂੰ ਰੱਖੀ ਜਾਣਾ ਆ, ਇੰਪਿਉਰਿਟੀਜ਼ ਨੂੰ ਜਿਹੜਾ ਆ ਆਪਣੇ ਨਾਲੋਂ ਸੈਪਰੇਟ ਕਰੀ ਜਾਣਾ, ਅਸ਼ੁੱਧ ਚੀਜ਼ਾਂ, ਗਲਤ ਚੀਜ਼ਾਂ ਨੂੰ ਵੱਖ ਕਰੀ ਜਾਣਾ ਆ ਤੇ ਸਾਫ਼ ਸੁਥਰੀਆਂ ਨੂੰ ਰੱਖੀ ਜਾਣਾ ਆ। ਫੇਰ ਅਸੀਂ ਪਰਮੇਸ਼ਵਰ ਦੇ ਰਾਜ ਨੂੰ ਦੇਖ ਸਕਦੇ ਹਾਂ। ਫੇਰ ਸਾਨੂੰ ਸਮਝ ਆਉਣੀ, ਉਹ ਅੱਛਾ, ਮੇਰੇ ਅੰਦਰ ਪਰਮੇਸ਼ਵਰ ਨੇ ਸੱਚਾਈ ਵੀ ਰੱਖੀ ਸੀਗੀ, ਮੈਂ ਝੂਠ ਤੇ ਹੀ ਚੱਲਦਾ ਰਿਹਾ, ਝੂਠ ਹੀ ਬੋਲਦਾ ਰਿਹਾ, ਝੂਠ ਹੀ ਸੁਣਦਾ ਰਿਹਾ, ਤੇ ਸੱਚ ਮੇਰੇ ਅੰਦਰ ਹੀ ਲੁਕਿਆ ਹੋਇਆ ਸੀ। ਮੈਂ ਝੂਠ ਨੂੰ ਛਾਨਣਾ ਫੇਰ ਕੇ ਬਾਹਰ ਕੱਢਿਆ ਤੇ ਪਿੱਛੇ ਕੀ ਬਚਿਆ? ਸੱਚ। ਅੱਛਾ, ਪਿਆਰ ਵੀ ਮੇਰੇ ਅੰਦਰ ਹੀ ਸੀ, ਜਦੋਂ ਮੈਂ ਨਫ਼ਰਤ ਨੂੰ ਛਾਨਣਾ ਲਾ ਕੇ ਬਾਹਰ ਕੱਢਿਆ ਤੇ ਪਿੱਛੇ ਕੀ ਬਚਿਆ? ਪਿਆਰ। ਜਦੋਂ ਅਸੀਂ ਕੂੜਾ ਘੱਟਾ ਸੁੰਬਰ ਦਿੰਨੇ ਆ, ਫਰਜ਼ ਰੱਖ ਲਓ ਸੰਗਮਰਮਰ ਦਾ ਪੱਥਰ ਲੱਗਾ ਆ, ਬਹੁਤ ਚਿਰ ਹੋ ਗਿਆ ਕਿਸੇ ਨੇ ਉੱਤੇ ਝਾੜੂ ਪੋਚਾ ਨਹੀਂ ਫੇਰਿਆ, ਉਹ ਪਤਾ ਲੱਗੂਗਾ ਵੀ ਉੱਥੇ ਪੱਥਰ ਆ ਕਿ ਕੱਚੀ ਥਾਂ ਆ? ਪਤਾ ਹੀ ਨਹੀਂ ਲੱਗਣਾ। ਪਰ ਪੱਥਰ ਕਦੋਂ ਦਿਖੂਗਾ? ਜਦੋਂ ਉਹਨੂੰ ਸੁੰਬਰਨਾ ਸ਼ੁਰੂ ਕਰਾਂਗੇ। ਪਹਿਲਾਂ ਤਾਂ ਉੱਤੋਂ ਮੋਟੀਆਂ ਮੋਟੀਆਂ ਜਿਹੜੀਆਂ ਟਹਿਣੀਆਂ, ਪੱਤੇ, ਕਾਗਜ਼, ਹੋਰ ਲਟਰ ਪਟਰ ਕੂੜਾ ਆ, ਉਹਨੂੰ ਇਕੱਠਾ ਕਰਾਂਗੇ, ਫੇਰ ਪਤਾ ਲੱਗੂ ਅੱਛਾ ਥੱਲੇ ਜ਼ਮੀਨ ਆ, ਪੱਧਰੀ ਜ਼ਮੀਨ ਆ। ਫੇਰ ਜੋ ਥੱਲੇ ਆ ਚਾਹੇ ਮਿੱਟੀ ਆ, ਰੇਤ ਆ, ਫੇਰ ਉਹਨੂੰ ਸੁੰਬਰੋਗੇ, ਫੇਰ ਪਾਣੀ ਦੇ ਨਾਲ ਧੋਵੋਗੇ, ਫੇਰ ਪਤਾ ਲੱਗਣਾ ਅੱਛਾ ਪੱਥਰ ਤਾਂ ਬੜਾ ਕੀਮਤੀ ਲੱਗਾ ਆ, ਥਾਂ ਤਾਂ ਬਹੁਤ ਸੋਹਣੀ ਆ। ਪਰ ਉਦੋਂ ਪਹਿਲਾਂ ਕੀ ਸੀ? ਖੰਡਰ ਹੀ ਸੀ। ਉਦੋਂ ਪਹਿਲਾਂ ਕੁਛ ਸਹੀ ਨਜ਼ਰ ਹੀ ਨਹੀਂ ਆਉਂਦਾ ਸੀਗਾ, ਇੱਦਾਂ ਹੀ ਜਾਪਦਾ ਸੀ ਇੱਥੇ ਰਹਿਣਾ ਆ ਇੰਨੇ ਗੰਦੇ ਥਾਂ 'ਚ। ਤੇ ਜਦੋਂ ਸਵਾਰ ਲਿਆ, ਇੱਥੇ ਰਹਿਣਾ ਆ, ਇਹ ਮੇਰਾ ਥਾਂ ਆ, ਇੰਨਾ ਸੋਹਣਾ। ਫਿਰ ਅਸੀਂ ਬਾਰ-ਬਾਰ ਸਾਰਿਆਂ ਨੂੰ ਦਿਖਾਉਣੇ, ਦੇਖੋ ਤਾਂ ਭਲਾ ਇਹ ਉਹੀ ਆ, ਇਹ ਉਹੀ ਚੀਜ਼ ਆ। ਮੈਂ ਕਿਹਾ ਜੇ ਤੁਹਾਡੇ ਘਰ ਵਿੱਚ ਪਿੱਤਲ ਦਾ ਭਾਂਡਾ ਆ, ਤੁਸੀਂ ਉਹਨੂੰ ਹੀ ਦੋ ਮਹੀਨੇ ਨਾ ਮਾਂਜੋ, ਉਹਦੇ ਤੇ ਕਾਲੋ ਜੰਮ ਜਾਂਦੀ ਆ। ਪਿੱਤਲ ਛੱਡੋ, ਤੁਸੀਂ ਕੱਚ ਨੂੰ ਹੀ ਸਵਾਰ ਕੇ ਨਾ ਮਾਂਜੋ ਤੇ ਉਹ ਵੀ ਧੁੰਦਲਾ ਹੋ ਜਾਂਦਾ ਆ। ਇੱਦਾਂ ਹੀ ਸਾਡੇ ਦਿਲ ਦੀ ਹਾਲਤ ਆ। ਜਦੋਂ ਅਸੀਂ ਹੱਥ ਨਹੀਂ ਫੇਰਦੇ ਇਹਨੂੰ, ਜਦੋਂ ਅਸੀਂ ਇਹਦੀ ਕਲੀਨਿੰਗ ਨਹੀਂ ਕਰਦੇ, ਇਹ ਧੁੰਦਲਾ ਹੁੰਦਾ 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 ਹੁੰਦਾ, ਇਹਦੇ ਤੇ ਪਤਾ ਨਹੀਂ ਕਿੰਨੀਆਂ ਪਰਤਾਂ ਚੜ੍ਹ ਜਾਂਦੀਆਂ ਆ ਮੈਲ ਦੀਆਂ। ਪਰ ਜਦੋਂ ਅਸੀਂ ਇਹਦੀ ਪਰਮੇਸ਼ਵਰ ਦੇ ਵਚਨ ਦੇ ਨਾਲ ਸਫਾਈ ਕਰਦੇ ਆ, ਜਿਵੇਂ ਕਈ ਭੈਣਾਂ ਕੀ ਕਰਦੀਆਂ, ਲੱਸੀ ਵਿੱਚ ਰੇਤ ਰਲਾ ਕੇ ਫੇਰ ਪਿੱਤਲ ਦੇ ਭਾਂਡੇ ਮਾਂਜਦੀਆਂ। ਉਸ ਭਾਂਡੇ ਨੂੰ ਪਹਿਲਾਂ ਦੇਖੋ ਤੇ ਫੇਰ ਮਾਂਜਣ ਤੋਂ ਬਾਅਦ ਚ ਦੇਖੋ, ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਰੇਤ ਖੁਰਦਰੀ ਆ ਤੇ ਲੱਸੀ ਖੱਟੀ ਆ। ਇਦਾਂ ਹੀ ਪਰਮੇਸ਼ਵਰ ਦਾ ਵਚਨ ਕਈ ਵਾਰੀ ਚੁੱਭਦਾ ਆ, ਔਖਾ ਲੱਗਦਾ ਆ, ਪਰ ਜਦੋਂ ਸਾਡੇ ਤੇ ਫਿਰਦਾ ਆ, ਲਸ਼ਕਾ ਕੇ ਰੱਖ ਦਿੰਦਾ, ਤੇ ਫਿਰ ਦੇਖਣ ਵਾਲੇ ਵੀ ਕਹਿੰਦੇ ਵਾਹ ਬਈ ਵਾਹ, ਕਿਆ ਬਾਤਾਂ। ਸੋ ਪਰਮੇਸ਼ਵਰ ਦਾ ਵਚਨ ਤਾੜਨ ਲਈ, ਸੁਧਾਰਨ ਲਈ, ਗਜਾਉਣ ਦੇ ਲਈ ਤੇ ਜੀਵਨ ਦਾ ਆ। ਅਸੀਂ ਪਰਮੇਸ਼ਵਰ ਦੇ ਵਚਨ ਨੂੰ ਲੈਣਾ ਆ ਤੇ ਨਵੇਂ ਸਿਰਿਓਂ ਪੈਦਾ ਹੋਣਾ ਆ। ਇੱਕ ਨਿਊ ਕ੍ਰੀਏਸ਼ਨ, ਇੱਕ ਨਵੀਂ ਸ੍ਰਿਸ਼ਟ ਬਣ ਕੇ ਅਸੀਂ ਸਾਹਮਣੇ ਆਉਣਾ ਆ। ਜਦੋਂ ਕੋਈ ਸਾਡੇ ਜੀਵਨ ਵਿੱਚ ਝਾਤੀ ਮਾਰੇ, ਉਹ ਲੱਗੇ ਅੱਛਾ ਤੂੰ ਉਹੀ ਆ, ਤੇਰੀਆਂ ਤਾਂ ਗੱਲਾਂ ਹੀ ਬਦਲ ਗਈਆਂ, ਤੇਰਾ ਤੇ ਉੱਠਣਾ ਬਹਿਣਾ ਹੀ ਬਦਲ ਗਿਆ, ਲੱਗਦਾ ਹੀ ਨਹੀਂ ਤੂੰ ਉਹ ਆ, ਉਹ ਤੂੰ ਤਾਂ ਨਵਾਂ ਹੀ ਹੋ ਗਿਆ। ਜਦ ਕੋਈ ਤੁਹਾਨੂੰ ਇੰਨੀ ਗੱਲ ਕਹੇ ਤਾਂ ਸਮਝੋ ਕਿ ਨਵਾਂ ਜੀਵਨ ਮਿਲ ਗਿਆ। ਹਾਲੇਲੂਇਆ। ਤੇ ਜੇ ਕੋਈ ਤੁਹਾਨੂੰ ਆਣ ਕੇ ਕਹੇ ਅੱਛਾ ਅਸੀਂ ਸੁਣਿਆ ਸੀ ਵੀ ਤੁਸੀਂ ਹੁਣ ਸਤਸੰਗ 'ਚ ਜਾਂਦੇ ਆ ਤੇ ਅਜੇ ਵੀ ਗੁੱਤੋ ਗੁੱਤੀ ਹੋ ਰਹੇ ਆ, ਅਜੇ ਵੀ ਤੇਰੀ ਚੁੰਡੀ ਤੇ ਮੇਰੀ ਬੋਦੀ ਹੱਥੋਂ ਹੱਥ ਹੋ ਰਹੀਆਂ ਆ, ਤੇ ਫੇਰ ਸਮਝੋ ਕਿ ਅਜੇ ਨਵੀਂ ਇਨਸਾਨੀਅਤ ਪੈਦਾ ਨਹੀਂ ਹੋਈ, ਅਜੇ ਸਭ ਕੁਝ ਪੁਰਾਣਾ ਹੀ ਚੱਲ ਰਿਹਾ ਆ।
ਨਵੀਂ ਇਨਸਾਨੀਅਤ ਜਿੱਦਣ ਪੈਦਾ ਹੋ ਗਈ, ਲੋਕਾਂ ਨੇ ਤੁਹਾਨੂੰ ਕਹਿ ਦੇਣਾ ਤੂੰ ਨਵਾਂ ਇਨਸਾਨ ਹੋ ਗਿਆ ਆ। ਤੇ ਜਿੰਨੀ ਦੇਰ ਨਾ ਹੋਈ, ਓਨੀ ਦੇਰ ਉਹਨਾਂ ਨੇ ਤੁਹਾਨੂੰ ਕਹਿਣਾ ਤੁਹਾਡਾ ਕੀ ਬਦਲਿਆ ਜਿਹੜਾ ਸਾਡਾ ਬਦਲਣਾ ਆ। ਤਾਂ ਸਮਝ ਲਓ ਅਜੇ ਪੁਰਾਣੀ ਇਨਸਾਨੀਅਤ ਆ। ਫਿਰ ਪ੍ਰਭੂ ਕੀ ਕਹਿੰਦੇ? ਜੇ ਕੋਈ ਜਲ ਔਰ ਆਤਮਾ ਤੋਂ ਨਾ ਜਨਮੇ। ਜਲ ਤੋਂ ਜਨਮਣਾ ਕੀ ਆ? ਬਪਤਿਸਮਾ ਪ੍ਰਾਪਤ ਕਰਨਾ। ਬਪਤਿਸਮਾ ਸਿਰਫ ਨਹਾਉਣਾ ਨਹੀਂ ਆ। ਨਹਾ ਕੇ ਤਾਂ ਤੁਸੀਂ ਹੋ ਸਕਦਾ ਸ਼ਾਇਦ ਘਰੋਂ ਆਏ ਨਹਾ ਕੇ ਹੀ ਆਏ ਹੋਵੋ, ਨਾਟ ਸ਼ੋਰ, ਪਰ ਜ਼ਿਆਦਾ ਚਾਂਸ ਆ ਕਿਉਂਕਿ ਅਜੇ ਠੰਡ ਨਹੀਂ ਆਈ। ਪਰ ਫਿਰ ਵੀ ਕਈਆਂ ਨੂੰ ਪਾਣੀ ਤੋਂ ਬਹੁਤ ਡਰ ਲੱਗਦਾ ਆ। ਪਰ ਬਪਤਿਸਮਾ ਇਸ ਲਈ ਨਹੀਂ ਆ ਕਿ ਤੁਸੀਂ ਘਰੋਂ ਸ਼ਾਵਰ ਨਹੀਂ ਲੈ ਕੇ ਆਏ, ਬੇਤ ਨਹੀਂ ਲਿਆ ਤੁਸੀਂ, ਤੇ ਇਸ ਲਈ ਇੱਥੇ ਤੁਸੀਂ ਜਿਹੜਾ ਆ ਆ ਜਾਓ ਜੀ, ਖੁੱਲਾ ਟੱਬ ਆ, ਪਾਸਟਰ ਜੀ ਤੁਹਾਨੂੰ ਆਪ ਸ਼ਾਵਰ ਦੇਣਗੇ। ਨੋ, ਬਪਤਿਸਮਾ ਦਾ ਮਤਲਬ ਆ ਦਫਨ ਹੋ ਜਾਣਾ ਤੇ ਮੁੜ ਜਿੰਦਾ ਹੋਣਾ। ਜਦੋਂ ਅਸੀਂ ਪਾਣੀ ਦੇ ਹੇਠਾਂ ਜਾਣਾ ਆ, ਸਾਨੂੰ ਬਪਤਿਸਮੇ ਦੇ ਲਈ ਸਭ ਤੋਂ ਪਹਿਲਾਂ ਮੈਂਟਲੀ ਪ੍ਰਿਪੇਅਰ ਹੋਣਾ। We have to know what is baptism. ਸਭ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਬਪਤਿਸਮਾ ਹੈ ਕੀ। ਬਪਤਿਸਮਾ ਕੋਈ ਧਰਮ ਦਾ ਬਦਲਣਾ ਨਹੀਂ ਆ। ਬਪਤਿਸਮਾ ਲੈਣ ਨਾਲ ਕ੍ਰਿਸਚਨ ਹੋਣਾ ਇਦਾਂ ਦਾ ਕੁਛ ਨਹੀਂ ਆ। ਜਿਵੇਂ ਆਪਾਂ ਮਸਹ ਕੀਤੇ ਤੇਲ ਨੂੰ ਅਪਲਾਈ ਕਰਕੇ ਕਹਿੰਦੇ ਮੈਂ ਯਿਸੂ ਦਾ ਲਹੂ ਲਾ ਲਿਆ ਆ, ਹੁਣ ਮੈਂ ਠੀਕ ਹੋ ਜਾਣਾ। ਅੱਜ ਇੱਕ ਇੰਨੀ ਵੰਡਰਫੁਲ ਟੈਸਟੀਮਨੀ ਸੀ ਉਹਨਾਂ ਦੀ ਲਾਈਫ ਦੇ ਵਿੱਚ। ਚਾਰ ਪੰਜ ਉਹ ਬਜ਼ੁਰਗ ਜੋੜਾ ਸੀਗਾ, ਉਹਨਾਂ ਨੇ ਕਿਹਾ ਉਹ ਬਾਥਰੂਮ ਦੇ ਵਿੱਚ ਡਿੱਗੇ, ਪਰ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦਾ ਲਹੂ ਲਗਾਇਆ, ਮਸਹ ਕੀਤਾ ਤੇਲ ਲਗਾਇਆ, ਕੋਈ ਪ੍ਰੋਬਲਮ ਨਹੀਂ ਹੋਈ। ਮਾਤਾ ਜੀ ਬਿਮਾਰ ਸੀਗੇ, ਤੇਲ ਲਾਇਆ, ਕੋਈ ਪ੍ਰੋਬਲਮ ਨਹੀਂ ਹੋਈ, ਮਤਲਬ ਸਭ ਕੁਝ ਠੀਕ ਹੋਈ ਗਿਆ। ਉਹਨਾਂ ਨੇ ਚਾਰ ਗਵਾਹੀਆਂ ਮਸਹ ਕੀਤੇ ਤੇਲ ਦੀਆਂ ਦਿੱਤੀਆਂ, ਪਰ ਉਹਨਾਂ ਨੇ ਤੇਲ ਸਮਝ ਕੇ ਲਾਇਆ ਸੀ ਕਿ ਲਹੂ ਸਮਝ ਕੇ ਲਾਇਆ ਸੀ? ਲਹੂ ਸਮਝ ਕੇ ਲਾਇਆ ਸੀ, ਹੈਨਾ? ਤਾਂ ਸਿੰਬੋਲਿਕ ਥਿੰਗਸ, ਨਿਸ਼ਾਨ ਦੇ ਤੌਰ ਤੇ ਤੁਸੀਂ ਘਰਾਂ ਵਿੱਚ ਕ੍ਰਾਸ ਲਗਾਉਂਦੇ ਹੋ, ਲਗਾਉਂਦੇ ਹੋ ਨਾ? ਕਈਆਂ ਨੇ ਘਰਾਂ ਵਿੱਚ ਕ੍ਰਾਸ ਲਗਾਏ ਹੋਏ ਆ, ਉਦਾਂ ਤੇ ਵਚਨ ਲਿਖੇ ਹੋਏ ਆ। ਕਿਉਂ ਲਗਾਏ ਆ? ਲਾਜ਼ਮੀ ਨਹੀਂ ਆ, ਪਰ ਜਿਨ੍ਹਾਂ ਨੇ ਲਾਏ ਆ, ਕਿਉਂ ਲਗਾਏ? ਜਦ ਵੀ ਅਸੀਂ ਕ੍ਰਾਸ ਵੱਲ ਦੇਖੀਏ ਤਾਂ ਸਾਨੂੰ ਯਾਦ ਆਏ ਕਿ ਪ੍ਰਭੂ ਯਿਸੂ ਮਸੀਹ ਸਾਡੇ ਗੁਨਾਹਾਂ ਨੂੰ ਚੁੱਕ ਕੇ ਸਲੀਬ ਉੱਤੇ ਬਲੀਦਾਨ ਹੋਏ। ਇੱਕ ਨਿਸ਼ਾਨ ਕਿ ਮੇਰੇ ਗੁਨਾਹ ਪ੍ਰਭੂ ਯਿਸੂ ਮਸੀਹ ਇਸ ਕ੍ਰਾਸ ਤੇ ਲੈ ਕੇ ਚਲੇ ਗਏ ਤੇ ਮੈਂ ਨਜਾਤ ਪਾ ਲਈ, ਮੈਂ ਚੰਗਾ ਹੋ ਗਿਆ, ਇੱਕ ਨਿਸ਼ਾਨ ਦੇ ਤੌਰ ਤੇ। ਤੁਹਾਨੂੰ ਪਤਾ, ਅਦਰਵਾਈਜ਼ ਸਲੀਬੀ ਮੌਤ ਜਿਹੜੀ ਸੀ ਨਾ, ਉਹ ਸਲੀਬ ਵੱਲ ਦੇਖ ਕੇ ਲੋਕੀ ਡਰ ਜਾਂਦੇ ਸੀ, ਉਹਨੂੰ ਘਿਨਾਉਣੀ ਚੀਜ਼ ਸਮਝਿਆ ਜਾਂਦਾ ਸੀ। ਅੱਜ ਉਸੇ ਘਿਨਾਉਣੀ ਚੀਜ਼ ਨੂੰ, ਜਿਹੜੀ ਇੱਕ ਸਮੇਂ ਘਿਨਾਉਣੀ ਸੀ, ਅੱਜ ਸਾਡੇ ਘਰਾਂ ਵਿੱਚ ਇੱਕ ਪਵਿੱਤਰ ਨਿਸ਼ਾਨ ਦੇ ਤੌਰ ਤੇ ਜਿਹੜੀ ਉਹ ਰੱਖੀ ਜਾਂਦੀ। ਕਿਉਂ? ਕਿਉਂਕਿ ਕਹਾਣੀ ਬਦਲ ਗਈ। ਪਹਿਲਾਂ ਸਿਰਫ ਉਹੀ ਸਲੀਬ ਤੇ ਜਾਂਦੇ ਸੀ ਜਿੱਦਾਂ ਕਿਸੇ ਨੇ ਚੋਰੀ ਕੀਤੀ, ਕਿਸੇ ਦਾ ਕਤਲ ਕੀਤਾ, ਕੋਈ ਬਹੁਤ ਮਾੜੇ ਕੰਮ ਕੀਤੇ, ਉਦੋਂ ਤੱਕ ਉਹ ਬਹੁਤ ਘਿਨਾਉਣੀ ਚੀਜ਼ ਸੀ। ਪਰ ਇੱਕ, ਸਿਰਫ ਇੱਕ, ਜਿਹਦਾ ਨਾਂ ਯਿਸੂ ਮਸੀਹ ਆ, ਜਦੋਂ ਉਹ ਸਾਡੇ ਗੁਨਾਹਾਂ ਨੂੰ ਚੱਕ ਕੇ ਸਲੀਬ ਉੱਤੇ ਬਲੀਦਾਨ ਹੋ ਗਏ, ਤੇ ਤੁਹਾਨੂੰ ਪਤਾ ਉਹ ਸਲੀਬ ਘਿਨਾਉਣੀ ਨਹੀਂ ਰਹੀ, ਉਹ ਸਾਡੀ ਮੁਕਤੀ ਦਾ ਵਸੀਲਾ ਬਣ ਗਈ। ਉਹ ਵੀ ਉਸ ਸਟੋਰੀ ਦਾ ਪਾਰਟ ਪਲੇ ਕਰ ਗਈ ਜਿਹੜੀ ਸਾਡੀ ਮੁਕਤੀ ਦੀ ਸਟੋਰੀ ਆ। ਇਦਾਂ ਹੀ ਬਪਤਿਸਮਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚਿੰਨ੍ਹ ਆ ਐਲਾਨ ਕਰਨ ਦਾ ਕਿ ਜਦ ਮੈਂ ਬਪਤਿਸਮਾ ਲਵਾਂਗਾ ਤੇ ਮੈਂ ਮਸੀਹ ਦੇ ਵਿੱਚ ਦਫਨ ਕੀਤਾ ਜਾਵਾਂਗਾ। ਉਹ ਇਨਸਾਨ ਜਿਹੜਾ ਮੇਰੇ ਅੰਦਰ ਪਾਪ ਕਰਦਾ, ਹਰਾਮਕਾਰੀਆਂ ਕਰਦਾ, ਝੂਠ ਬੋਲਦਾ, ਲੜਾਈਆਂ ਕਰਦਾ, ਈਰਖਾ ਰੱਖਦਾ, ਨਿੰਦਾ ਚੁਗਲੀ ਕਰਦਾ, ਜਿਹੜਾ ਭ੍ਰਿਸ਼ਟ ਆ, ਅੱਜ ਉਹ ਇਨਸਾਨ ਦਫਨ ਹੋ ਜਾਏਗਾ। ਜਿੱਦਾਂ ਹੀ within few seconds, after a very moment, ਕੁਛ ਹੀ ਪਲਾਂ ਵਿੱਚ, ਝੱਟ ਦੇਣੀ ਜਦੋਂ ਤੁਸੀਂ ਬਾਹਰ ਨੂੰ ਆਉਣਾ ਆ, ਉਹ ਆ ਹੁਣ ਮੈਂ ਮਸੀਹ ਵਿੱਚ ਇੱਕ ਨਵਾਂ ਵਿਅਕਤੀ ਜੀ ਉੱਠਿਆ ਹਾਂ। ਹਾਲੇਲੂਇਆ, ਹਾਲੇਲੂਇਆ। ਜਿਹੜਾ ਗਲਤ ਸੀ ਉਹ ਰਹਿ ਗਿਆ ਥੱਲੇ ਹੀ, ਉਹ ਦੱਬਿਆ ਗਿਆ ਆ, ਪਰ ਜਿਹੜਾ ਬਾਹਰ ਆਇਆ ਆ ਉਹ ਬਦਲਿਆ ਹੋਇਆ ਆ, ਉਹ ਨਵਾਂ ਆ। ਉਹ ਕੌਣ ਆ? ਜਿਹਨੂੰ ਪਰਮੇਸ਼ਵਰ ਨੇ ਆਪਣੇ ਰੂਪ ਉੱਤੇ ਬਣਾਇਆ। ਜਿਹਦਾ ਰੂਪ ਵਿਗੜ ਗਿਆ ਸੀ, ਜਿਹੜਾ ਰੂਪੋਂ ਕਰੂਪ ਹੋ ਗਿਆ ਸੀ। ਪਰਮੇਸ਼ਵਰ ਦਾ ਰੂਪ ਕਿਹੋ ਜਿਹਾ ਆ? ਕਿਸੇ ਨੇ ਦੇਖਿਆ ਪਰਮੇਸ਼ਵਰ ਦਾ ਰੂਪ? ਉਹਨੂੰ ਫਿਜ਼ੀਕਲ ਫਾਰਮ ਦੇ ਵਿੱਚ, ਬਾਇਓਲੋਜੀਕਲ ਸਟੇਟ ਦੇ ਵਿੱਚ ਕਿਸੇ ਨੇ ਨਹੀਂ ਦੇਖਿਆ, ਪਰ ਉਹਦੇ ਰੂਪ ਨੂੰ ਦੇਖਿਆ ਚੰਗਿਆਈਆਂ ਦੇ ਵਿੱਚ, ਭਲਾਈਆਂ ਦੇ ਵਿੱਚ, ਦਇਆ ਦੇ ਵਿੱਚ, ਨਿਮਰਤਾ ਦੇ ਵਿੱਚ, ਹਲੀਮੀ ਦੇ ਵਿੱਚ, ਉਹਦੀ ਸਮਰਥ ਦੇ ਵਿੱਚ।
ਤੁਹਾਨੂੰ ਪਤਾ ਉਹ ਸਾਰੀਆਂ ਚੀਜ਼ਾਂ, ਦਇਆ, ਹਲੀਮੀ, ਸਮਰਥ, ਨਿਮਰਤਾ, ਪਿਆਰ, ਉਹ ਸਭ ਚੀਜ਼ਾਂ ਪਰਮੇਸ਼ਰ ਨੇ ਸਾਡੇ ਅੰਦਰ ਪਾਈਆਂ ਆ। ਇਹੀ ਆ ਕਿ ਪਰਮੇਸ਼ਰ ਨੇ ਸਾਨੂੰ ਆਪਣੇ ਸਰੂਪ ਉੱਤੇ ਬਣਾਇਆ। ਪਰ ਕੀ ਹੋਇਆ? ਅਸੀਂ ਦਿਆਲੂ ਰਹੇ ਨਹੀਂ। ਜਦੋਂ ਬੱਚਾ ਹੀ ਹੁੰਦਾ ਆ, ਉਹ ਕਿੰਨਾ ਦਿਆਲੂ ਹੁੰਦਾ ਆ। ਜੇ ਉਹਦੇ ਅੱਗੇ ਤੁਸੀਂ ਹੱਥ ਕਰਦੇ, ਮੂੰਹ ਚੋਂ ਟੌਫੀ ਕੱਢ ਕੇ ਤੁਹਾਡੇ ਹੱਥ ਤੇ ਰੱਖ ਦਿੰਦਾ। ਜੋ ਕੁਛ ਖਾਂਦਾ ਆ, ਉਹ ਤੁਹਾਡੇ ਮੋਹਰੇ ਮੋਹਰੇ ਲੈ ਕੇ ਤੁਰਿਆ ਫਿਰਦਾ ਵੀ ਤੂੰ ਵੀ ਲੈ ਲਾ। ਕਿਉਂ? ਉਹਦੇ ਅੰਦਰ ਦਇਆ ਆ, ਉਹਦੇ ਅੰਦਰ ਅਜੇ ਪਿਓਰ ਨੇਚਰ ਆ। ਉਹਨੂੰ ਪਤਾ ਨਹੀਂ ਆ ਕੌਣ ਦੁਸ਼ਮਣ ਆ, ਕੌਣ ਦੋਸਤ ਆ, ਉਹਨੂੰ ਕੁਛ ਨਹੀਂ ਪਤਾ। ਉਸ ਇੱਕ ਪਿਓਰ ਸੋਲ ਆ, ਇੱਕ ਸ਼ੁੱਧ ਆਤਮਾ ਆ, ਉਹਦਾ ਸ਼ੁੱਧ ਮਨ ਆ। ਪਰ ਜਿਵੇਂ ਜਿਵੇਂ ਮੈਲ ਚੜ੍ਹਦੀ ਗਈ ਦੁਨੀਆ ਦੀ, ਗਲਤ ਚੀਜ਼ਾਂ ਉਹ ਘਰ ਚੋਂ ਹੀ ਸਿੱਖਦਾ। ਜੇ ਆਪਾਂ ਕਹੀਏ, ਕੋਈ ਕਹਿੰਦੇ ਸਕੂਲੋਂ ਸਿੱਖ ਆਏ, ਕੋਈ ਕਹਿੰਦਾ ਕਿਤੋਂ। ਸਕੂਲ ਨਿਆਣਾ ਕਿੰਨਾ ਚਿਰ ਰਹਿੰਦਾ ਆ, ਕਾਲਜ ਕਿੰਨਾ ਚਿਰ ਰਹਿੰਦਾ? ਛੇ ਘੰਟੇ, ਅੱਠ ਘੰਟੇ। ਇਹ ਗਲਤ ਗੱਲ ਆ, ਅਸੀਂ ਆਪਣਾ ਬਲੇਮ ਲਾ ਕੇ ਲੋਕਾਂ ਦੇ ਗਲ ਪਾ ਦਿੰਨੇ ਆ। It's wrong. ਤੁਹਾਡਾ ਨਿਆਣਾ ਸਭ ਤੋਂ ਵੱਧ ਤੁਹਾਡੇ ਨਾਲ ਟਾਈਮ ਸਪੈਂਡ ਕਰਦਾ ਆ। ਜੇ ਉਹ ਅੱਠ ਘੰਟੇ ਬਾਹਰ ਰਿਹਾ ਆ, ਸੋਲਾਂ ਘੰਟੇ ਤੁਹਾਡੇ ਨਾਲ ਆ। ਤੁਸੀਂ ਉਹਨੂੰ ਫਿਰ ਆਪਣੇ ਵਰਗਾ ਕਿਉਂ ਨਹੀਂ ਬਣਾਇਆ? ਸਭ ਕੁਝ ਜੋ ਵੀ ਦਾਅ ਪੇਚ ਸਿੱਖੇ ਆ, ਉਹਨੇ ਸਾਡੇ ਕੋਲੋਂ ਹੀ ਸਿੱਖੇ ਆ। ਝੂਠ ਬੋਲਣਾ ਅਸੀਂ ਸਿਖਾਇਆ, ਕੌਣ ਚੰਗਾ ਕੌਣ ਮਾੜਾ ਭਿੰਨ ਭੇਤ ਕਰਨੇ ਅਸੀਂ ਸਿਖਾਏ ਆ। ਸੋ ਇਦਾਂ ਹੀ ਅਸੀਂ ਛੋਟੇ ਨਿਆਣੇ ਨੂੰ ਰੂਪੋਂ ਕਰੂਪ ਉਹਦੇ ਮਾਂ-ਪਿਓ ਬਣਾਉਂਦੇ ਆ, ਉਹਦੇ ਗ੍ਰੈਂਡ ਪੇਰੈਂਟਸ ਬਣਾਉਂਦੇ ਆ, ਜਦੋਂ ਉਹਦੀਆਂ ਆਦਤਾਂ ਨੂੰ ਉਹ ਵਿਗਾੜਦੇ ਆ। ਇਹਨੂੰ ਬੁਲਾਉਣਾ ਤੇ ਇਹਨੂੰ ਨਹੀਂ ਬੁਲਾਉਣਾ, ਇਹ ਚੰਗਾ ਆ, ਇਹ ਨਹੀਂ ਚੰਗਾ, ਮਾਸੀ ਨੂੰ ਮਿਲਣਾ, ਭੂਆ ਨੂੰ ਨਹੀਂ ਮਿਲਣਾ। ਇਹ ਸਭ ਕੀ ਆ? ਉਦੋਂ ਤੁਸੀਂ ਉਹਦੇ ਆਤਮਾ ਦੇ ਨੈਣ ਨਕਸ਼ਾਂ ਨੂੰ ਵਿਗਾੜ ਰਹੇ ਆ, ਤੁਸੀਂ ਉਹਦੀ ਅਸਲੀ ਇਨਸਾਨੀਅਤ ਨੂੰ ਖਤਮ ਕਰ ਰਹੇ ਆ। ਹੁਣ ਜਿਵੇਂ ਜਿਵੇਂ ਉਹ ਵੱਡਾ ਹੋਇਆ, ਫਿਰ ਜਿੰਨੇ ਲੋਕੀ ਉਹਦੀ ਲਾਈਫ ਦੇ ਵਿੱਚ ਐਂਟਰ ਕਰਦੇ ਗਏ, ਚਾਹੇ ਘਰ ਵਾਲਾ ਬਣ ਕੇ, ਘਰ ਵਾਲੀ ਬਣ ਕੇ, ਅਧਿਆਪਕ ਦੇ ਰੂਪ ਵਿੱਚ, ਦੋਸਤ ਦੇ ਰੂਪ ਦੇ ਵਿੱਚ, ਬੌਸ ਦੇ ਰੂਪ ਵਿੱਚ, ਸੁਪਰਵਾਈਜ਼ਰ ਦੇ ਰੂਪ 'ਚ, ਇੰਪਲੋਏ ਦੇ ਰੂਪ ਵਿੱਚ, ਤਾਂ ਹਰੇਕ ਨੇ ਕੁਛ ਨਾ ਕੁਛ ਰੋਲ ਪਲੇ ਕੀਤਾ ਉਸ ਰੂਪ ਨੂੰ ਵਿਗਾੜਨ ਦਾ। ਰੂਪੋਂ ਕਰੂਪ ਹੋ ਗਈ ਇਨਸਾਨੀਅਤ। ਹੁਣ ਉਹ ਮਨੁੱਖ ਜਿਹਦੀ ਉਹ ਸ਼ਕਲ ਜਿਹੜੀ ਪਰਮੇਸ਼ਵਰ ਨੇ ਆਪਣੇ ਸਰੂਪ ਉੱਤੇ ਬਣਾਈ ਸੀ, ਉਹ ਵਿਗੜ ਚੁੱਕੀ।
ਉਹ ਬਪਤਿਸਮਾ ਜਦੋਂ ਤੁਸੀਂ ਲੈਂਦੇ ਨਾ, ਉਹ ਬਦਸੂਰਤ ਇਨਸਾਨ ਦੱਬਿਆ ਜਾਂਦਾ ਥੱਲੇ, ਜਿਹੜਾ ਆਤਮਿਕ ਰੀਤੀ ਨਾਲ ਬਦਸੂਰਤ ਹੋ ਚੁੱਕਿਆ। ਪਰ ਜਿੱਦਾਂ ਹੀ ਉਹ ਬਾਹਰ ਆਉਂਦਾ ਆ, ਜਿਵੇਂ ਮਾਂ ਦੀ ਕੁੱਖ ਚੋਂ ਬਾਹਰ ਆਉਂਦਾ ਨਿਆਣਾ ਕਿੰਨਾ ਨਿਰਮਲ ਆ, ਕਿੰਨਾ ਪਿਓਰ ਆ, ਇੱਦਾਂ ਹੀ ਬਪਤਿਸਮੇ ਵਾਲੇ ਪਾਣੀ ਚੋਂ ਜਦੋਂ ਬਾਹਰ ਆਉਂਦਾ ਆ, ਉਹ ਇੱਕ ਪਿਓਰ ਸੋਲ ਆ ਜਿਹੜੀ ਪਰਮੇਸ਼ਵਰ ਨੇ ਫਿਰ ਤੋਂ ਆਪਣੇ ਸਰੂਪ ਉੱਤੇ ਸਿਰਜ ਦਿੱਤੀ ਆ। ਹੁਣ ਉਹਦੀ ਮਰਜ਼ੀ ਆ ਗਾਂਹ ਉਹਨੇ ਪਿਓਰਿਟੀ ਨੂੰ ਬਰਕਰਾਰ ਰੱਖਣਾ ਕਿ ਫੇਰ ਉਹਨੇ ਉਹੀ ਕੁਛ ਕਰਨਾ ਆ।